ਹੋ ਗਏ, ਸਿਰ ਪਾਟ ਗਏ। ਭਗਤਿਓਂ ਥਾਣਾ ਚੜ੍ਹ ਕੇ ਆ ਗਿਆ। ਉਂਗਲ ਲਾਉਣ ਵਾਲੇ ਬੰਦੇ ਹਰੇਕ ਪਿੰਡ ਵਿੱਚ ਹੁੰਦੇ ਹਨ। ਆਪਾਂ ਆਮ ਹੀ ਆਖ ਦਿੰਦੇ ਹਾਂ ਕਿ ਉਂਗਲ ਲਾ ਕੇ ਇਹਨੇ ਫਲਾਣੇ ਨੂੰ ਲੜਾ ਦਿੱਤਾ, ਫਲਾਣੇ ਨੂੰ ਉਂਗਲ ਲਾ ਕੇ ਫਲਾਣੇ ਨੇ ਲੜਾ ਦਿੱਤਾ। ਇਹ ਉਂਗਲ ਲਾਉਣ ਵਾਲੀ ਗੱਲ ਕਿੱਥੋਂ ਚੱਲੀ? ਇਹ ਕਹਾਵਤ ਕਿੱਥੋਂ ਤੁਰੀ? ਆਓ ਇਸ ਦੇ ਬਾਰੇ ਜਾਣਦੇ ਹਾਂ। ਇੱਕ ਪਿੰਡ ਵਿੱਚ ਇੱਕ ਚੁਗਲਖੋਰ ਰਹਿੰਦਾ ਸੀ। ਉਹ ਚੁਗਲੀ ਕਰਕੇ ਹਰੇਕ ਨੂੰ ਆਪਸ ਵਿੱਚ ਲੜਾ ਦਿੰਦਾ ਸੀ। ਸਾਰੇ ਪਿੰਡ ਵਿੱਚ ਵਾਦ ਵਿਵਾਦ ਖੜ੍ਹਾ ਹੀ ਰੱਖਦਾ ਸੀ। ਸੋ ਪਿੰਡ ਵਾਲੇ ਉਸ ਤੋਂ ਬਹੁਤ ਦੁਖੀ ਸਨ। ਸੋ ਉਹਨਾਂ ਨੇ ਸੋਚਿਆ ਕਿ ਇਸ ਦਾ ਕੀ ਹੱਲ ਕਰੀਏ, ਇਹ ਤਾਂ ਚੁਗਲੀ ਕਰਕੇ ਹਰੇਕ ਨੂੰ ਲੜਾ ਦਿੰਦਾ ਹੈ। ਸੋ ਅਖੀਰ ਵਿੱਚ ਸਿਆਣੇ ਬੰਦਿਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਲਿਆ ਕਿ ਇਸ ਨੂੰ ਪਿੰਡੋਂ ਬਾਹਰ ਕੱਢ ਦਿੰਦੇ ਹਾਂ, ਤਾਂ ਹੀ ਪਿੰਡ ਸੁਖੀ ਵਸ ਸਕਦਾ ਹੈ। ਜਿਤਨਾ ਚਿਰ ਇਹ ਪਿੰਡ ਦੇ ਵਿੱਚ ਰਹੇਗਾ, ਉਨਾ ਚਿਰ ਪਿੰਡ ਵਿੱਚ ਸ਼ਾਂਤੀ ਨਹੀਂ ਹੋ ਸਕਦੀ। ਸੋ ਸਾਰੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਉਸ ਨੂੰ ਕਿਹਾ ਕਿ ਭਾਈ ਤੂੰ ਪਿੰਡ ਛੱਡ ਜਾ, ਤੂੰ ਚੁਗਲੀ ਕਰਕੇ ਹਰੇਕ ਨੂੰ ਲੜਾ ਦਿੰਦਾ ਹੈ। ਸੋ ਉਹ ਵੀ ਅੱਗਿਓਂ ਬੜਾ ਢੀਠ, ਉਸ ਨੇ ਹੱਸ ਕੇ ਕਿਹਾ, ਕੋਈ ਗੱਲ ਨਹੀਂ ਜੀ, ਜੇ ਤੁਸੀਂ ਕਹਿੰਦੇ ਹਾਂ ਪਿੰਡ ਛੱਡ ਜਾ ਤਾਂ ਮੈਂ ਪਿੰਡ ਛੱਡ ਜਾਂਦਾ ਹਾਂ, ਚਲੇ ਜਾਂਦਾ ਹਾਂ। ਤਾਂ ਸਿਆਣੇ ਬਜ਼ੁਰਗਾਂ ਨੇ ਕਿਹਾ, ਨਹੀਂ ਭਾਈ ਐ ਨਹੀਂ, ਤੈਨੂੰ ਅਸੀਂ ਮਾਣ ਸਨਮਾਨ ਨਾਲ ਛੱਡ ਕੇ ਆਵਾਂਗੇ। ਸੋ ਉਸ ਨੇ ਕਿਹਾ, ਕੋਈ ਗੱਲ ਨਹੀਂ ਜੀ। ਸੋ ਸਾਰੇ ਪਿੰਡ ਦੇ ਪਤਵੰਤੇ ਸੱਜਣ, ਸਿਆਣੇ ਬਜ਼ੁਰਗ ਇਕੱਠੇ ਹੋ ਕੇ ਉਸ ਨੂੰ ਪਿੰਡੋਂ ਬਾਹਰ ਛੱਡਣ ਲਈ ਅੱਡੇ 'ਤੇ ਚਲੇ ਗਏ। ਜਦ ਅੱਡੇ 'ਤੇ ਪਹੁੰਚੇ ਤਾਂ ਉਹਨਾਂ ਵਿੱਚੋਂ ਇੱਕ ਸਿਆਣੇ ਬਜ਼ੁਰਗ ਨੇ ਕਿਹਾ, ਭਲਿਆ ਪੁਰਸ਼ਾ, ਤੂੰ ਪਿੰਡ ਛੱਡ ਕੇ ਜਾ ਰਿਹਾ ਹੈ, ਜੇ ਕੁਝ ਖਾਣਾ ਪੀਣਾ ਹੈ ਤਾਂ ਦੱਸ। ਤਾਂ ਅੱਡੇ 'ਤੇ ਸੀ ਸਤਪਾਲ ਹਲਵਾਈ ਦੀ ਦੁਕਾਨ। ਤਾਂ ਉਸਨੇ ਕਿਹਾ, ਮੈਂ ਜਲੇਬੀਆਂ ਖਾਣੀਆਂ ਹਨ ਅਤੇ ਦੁੱਧ ਵੀ ਪੀਣਾ ਹੈ। ਸੋ ਉਸ ਨੂੰ ਜਲੇਬੀਆਂ ਮੰਗਵਾ ਦਿੱਤੀਆਂ ਅਤੇ ਦੁੱਧ ਦਾ ਕੱਪ ਵੀ ਗਰਮ ਕਰਕੇ ਦੇ ਦਿੱਤਾ ਗਿਆ।
ਉਹ ਜਲੇਬੀਆਂ ਖਾਂਦਾ ਖਾਂਦਾ ਉਸਨੇ ਹਲਵਾਈ ਦੀ ਚਾਹਣੀ ਵਿੱਚੋਂ ਉਂਗਲ ਲਵੇੜ ਕੇ ਇਸ ਤਰ੍ਹਾਂ ਕੰਧ ਦੇ ਉੱਪਰ ਲਗਾ ਦਿੱਤੀ। ਜਦੋਂ ਮਿੱਠੇ ਨਾਲ ਲਿਬੜੀ ਉਂਗਲ ਕੰਧ ਦੇ ਉੱਪਰ ਲਗਾ ਦਿੱਤੀ ਤਾਂ ਉਸ ਉੱਪਰ ਮੱਖੀ ਬੈਠ ਗਈ। ਮੱਖੀ ਦੇ ਮਗਰ ਕਿਰਲੀ ਭੱਜ ਕੇ ਆਈ, ਉਹ ਮੱਖੀ ਨੂੰ ਖਾ ਗਈ। ਉੱਥੇ ਸੀਗੀ ਇੱਕ ਚੂਹੀ। ਚੂਹੀ ਨੇ ਜਦੋਂ ਕਿਰਲੀ ਵੇਖੀ ਤਾਂ ਚੂਹੀ ਭੱਜ ਕੇ ਕਿਰਲੀ ਦੇ ਮਗਰ ਪੈ ਗਈ। ਸੋ ਆਪਾਂ ਨੂੰ ਆਮ ਹੀ ਪਤਾ ਕਿ ਹਲਵਾਈਆਂ ਦੀ ਆਮ ਤੌਰ 'ਤੇ ਬਿੱਲੀ ਰੱਖੀ ਹੁੰਦੀ ਹੈ। ਸੋ ਜਦੋਂ ਬਿੱਲੀ ਨੇ ਚੂਹੀ ਦੇਖੀ ਤਾਂ ਬਿੱਲੀ ਭੱਜ ਕੇ ਚੂਹੀ ਦੇ ਮਗਰ ਪੈ ਗਈ। ਸੋ ਜਿਹੜੇ ਜ਼ਿਮੀਂਦਾਰ ਜਾਂ ਸਿਆਣੇ ਬੰਦੇ ਅਤੇ ਨਾਲ ਜੱਟ ਉਸ ਉਸ ਪੁਰਸ਼ ਨੂੰ ਪਿੰਡੋਂ ਬਾਹਰ ਛੱਡਣ ਆਏ ਸੀ, ਉਹਨਾਂ ਵਿੱਚੋਂ ਇੱਕ ਜੱਟ ਦਾ ਕੁੱਤਾ ਜੱਟ ਦੇ ਨਾਲ ਲਿਆਂਦਾ ਹੋਇਆ ਸੀ। ਸੋ ਅੱਜ ਕੱਲ੍ਹ ਆਪਾਂ ਆਮ ਹੀ ਵੇਖਦੇ ਹਾਂ ਕਿ ਕੁੱਤਿਆਂ ਨੂੰ ਲੋਕ ਬਾਹਰ ਅੰਦਰ ਵੀ ਗੱਡੀਆਂ ਦੇ ਵਿੱਚ ਨਾਲ ਹੀ ਬਿਠਾਈ ਫਿਰਦੇ ਹਨ। ਸੋ ਜੱਟ ਦਾ ਕੁੱਤਾ ਉਸ ਹਲਵਾਈ ਦੀ ਬਿੱਲੀ ਮਗਰ ਪੈ ਗਿਆ, ਉਸਨੇ ਬਿੱਲੀ ਢਾਹ ਲਈ। ਸੋ ਕੋਲੇ ਹੀ ਹਲਵਾਈ ਜੋ ਜਲੇਬੀਆਂ ਬਣਾ ਰਿਹਾ ਸੀ, ਉਸਨੇ ਝਾਰਨਾ ਕੁੱਤੇ ਦੇ ਸਿਰ 'ਚ ਮਾਰਿਆ ਅਤੇ ਕੁੱਤਾ ਫਟਕਾ ਕੇ ਸੁੱਟ ਦਿੱਤਾ। ਸੋ ਇਹ ਦੇਖ ਕੇ ਜੱਟ ਨੂੰ ਗੁੱਸਾ ਆ ਗਿਆ, ਜੱਟ ਨੇ ਹਲਵਾਈ ਨੂੰ ਢਾਹ ਲਿਆ। ਸੋ ਹੋ ਗਏ ਗੁੱਥ ਮਗੁੱਥੀ। ਜਦੋਂ ਜੱਟ ਨੇ ਹਲਵਾਈ ਨੂੰ ਢਾਹ ਲਿਆ ਤਾਂ ਹਲਵਾਈ ਦੇ ਬੰਦੇ ਵੀ ਡਾਂਗਾਂ ਕੱਢ ਲਿਆਏ। ਸੋ ਚੱਲ ਪਈਆਂ ਡਾਂਗਾਂ, ਦੋਨਾਂ ਧਿਰਾਂ ਦੇ ਸਿਰ ਪਾਟ ਗਏ। ਜਿਸ ਨੂੰ ਛੱਡਣ ਆਏ ਸੀ ਉਹਨੂੰ ਤਾਂ ਭੁੱਲ ਗਏ, ਆਪਸ ਵਿੱਚ ਹੀ ਕੋਈ ਇੱਕ ਦੂਜੇ ਨੂੰ ਕੁੱਟਣ ਲੱਗ ਗਿਆ ਅਤੇ ਕੋਈ ਛਡਾਉਣ ਲੱਗ ਪਿਆ, ਆਪਸ ਵਿੱਚ ਹੀ ਉਲਝ ਗਏ। ਸੋ ਪਰਚੇ ਹੋ ਗਏ, ਸਿਰ ਪਾਟ ਗਏ। ਭਗਤਿਓਂ ਥਾਣਾ ਚੜ੍ਹ ਕੇ ਆ ਗਿਆ, ਦੋਨਾਂ ਧਿਰਾਂ ਦੇ ਹੱਥ ਕੜੀਆਂ ਲੱਗ ਗਈਆਂ। ਸੋ ਉਹ ਬੰਦਾ ਬੈਠਾ ਜਲੇਬੀਆਂ ਖਾ ਰਿਹਾ, ਸੋਚਦਾ ਹੈ ਵੱਡੇ ਸਿਆਣੇ ਮੈਨੂੰ ਛੱਡਣ ਆਏ ਸੀ। ਸੋ ਇਸ ਤਰ੍ਹਾਂ ਇਹ ਕਹਾਵਤ ਬਣੀ ਹੈ ਉਂਗਲ ਲਾਉਣ ਵਾਲੀ, ਕਿ ਉਂਗਲ ਲਾ ਕੇ ਉਸਨੇ ਸਾਰਿਆਂ ਨੂੰ ਹੀ ਆਪਸ ਵਿੱਚ ਲੜਾ ਦਿੱਤਾ। ਜੇ ਇਹ ਕਹਾਵਤ ਜਾਂ ਸਟੋਰੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇਕਰ ਇਸ ਪਿੱਛੇ ਕਿਸੇ ਹੋਰ ਭਰਾ ਨੂੰ ਕਿਸੇ ਕਹਾਣੀ ਦੀ ਜਾਣਕਾਰੀ ਹੋਵੇ ਤਾਂ ਸਾਨੂੰ ਮੈਸੇਜ ਜਾਂ ਫੋਨ ਕਰਕੇ ਜ਼ਰੂਰ ਦੱਸਣਾ। ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।